ਇੱਕ ਰਾਜਾ ਜਿਹਦਾ ਨਾਮ ਸੀ ਭਰਥਰੀ, ਰਾਜ ਸਿੰਘਾਸਨ ਨੂੰ ਤਿਆਗ ਕੇ ਉਹ ਜੋਗੀ ਬਣਿਆ ਤੇ ਕਿਵੇਂ ਉਹਦਾ ਨਾਮ ਗੁਰਬਾਣੀ ਵਿੱਚ ਆਇਆ ਤੇ ਨਾਰਦ ਮੁਨੀ ਦੇ ਕਹਿਣ ਤੇ ਕਿਉਂ ਇੰਨੇ ਸਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਇੰਤਜ਼ਾਰ ਕਰਦਾ ਰਿਹਾ। ਸਾਧ ਸੰਗਤ ਜੀ, ਇਹ ਸਾਖੀ ਹੈ ਭਰਥਰੀ ਜੋਗੀ ਦੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ। ਸਾਧ ਸੰਗਤ ਜੀ, ਜਿਹੜਾ ਉਜੈਨਪੁਰੀ ਦਾ ਰਾਜਾ ਸੀ ਵਿਕਰਮਾਜੀਤ, ਉਹਦਾ ਵੱਡਾ ਭਰਾ ਭਰਥਰੀ ਸੀ। ਜਦੋਂ ਭਰਥਰੀ ਰਾਜਾ ਮੁਕਤੀ ਲੈਣ ਵਾਸਤੇ ਗੋਰਖਨਾਥ ਕੋਲ ਗਿਆ ਤਾਂ ਗੋਰਖਨਾਥ ਕਹਿੰਦਾ, ਮੁਕਤੀ ਲੈਣ ਵਾਸਤੇ ਪਹਿਲੇ ਤੈਨੂੰ ਆਪਣਾ ਸਾਰਾ ਰਾਜ ਛੱਡਣਾ ਪਏਗਾ, ਸਭ ਕੁਝ ਤਿਆਗਣਾ ਪਏਗਾ, ਪਿੰਡੇ ਤੇ ਸਵਾਹ ਮਲਣੀ ਪਏਗੀ ਤੇ ਕੰਨਾਂ ਵਿੱਚ ਮੁੰਦਰਾਂ ਪਾਣੀਆਂ ਪੈਣੀਆਂ। ਜਦੋਂ ਸਭ ਕੁਝ ਤਿਆਗ ਦਵੇਂਗਾ ਤੇ ਜੋਗੀ ਬਣ ਜਾਏਗਾ, ਉਦੋਂ ਮੁਕਤੀ ਮਿਲੇਗੀ। ਉਦੋਂ ਰਾਜਾ ਭਰਥਰੀ ਕਹਿੰਦਾ ਵੀ ਮੇਰੇ ਰਾਜ ਦਾ ਕੀ ਹੋਏਗਾ, ਮੇਰੀਆਂ ਜਿਹੜੀ ਪਤਨੀਆਂ ਨੇ ਉਹਨਾਂ ਦਾ ਕੀ ਹੋਏਗਾ? ਪਰ ਜਿਹੜਾ ਗੋਰਖਨਾਥ ਸੀ, ਉਹ ਕਹਿੰਦਾ, ਉਹਨਾਂ ਦਾ ਜੋ ਹੋਣਾ ਹੋਏਗਾ ਉਹ ਹੋ ਜਾਏਗਾ, ਤੂੰ ਉਹਨਾਂ ਦੀ ਫਿਕਰ ਛੱਡ ਤੇ ਆਪਣੀ ਫਿਕਰ ਕਰ। ਤੂੰ ਰਾਜ ਸਿੰਘਾਸਨ ਨੂੰ ਤਿਆਗ, ਆਪਣੇ ਘਰ ਪਰਿਵਾਰ ਨੂੰ ਤਿਆਗ ਤੇ ਜੋਗੀ ਬਣ, ਫੇਰ ਤੈਨੂੰ ਮੁਕਤੀ ਦਾ ਰਾਹ ਦੱਸਾਂਗੇ। ਕਹਿੰਦੇ ਭਰਥਰੀ ਜੋਗੀ ਨੇ ਉਸੇ ਤਰੀਕੇ ਕੀਤਾ, ਆਪਣਾ ਰਾਜ ਸਿੰਘਾਸਨ ਤਿਆਗ ਦਿੱਤਾ, ਘਰ ਪਰਿਵਾਰ ਤਿਆਗ ਦਿੱਤਾ ਤੇ ਗੋਰਖਨਾਥ ਕੋਲ ਆ ਕੇ ਜੋਗੀ ਬਣ ਗਿਆ। ਕਹਿੰਦੇ ਜਿਹੜੀਆਂ ਉਹਦੀਆਂ ਰਾਣੀਆਂ ਸੀ, ਉਹ ਭਰਥਰੀ ਰਾਜੇ ਦਾ ਵਿਛੋੜਾ ਸਹਾਰ ਨਾ ਸਕੀਆਂ, ਤਾਂ ਉਹ ਸਾਰੀਆਂ ਰਾਣੀਆਂ ਸਤੀ ਹੋ ਕੇ ਮਰ ਗਈਆਂ। ਸਾਧ ਸੰਗਤ ਜੀ, ਭਰਥਰੀ ਜੋਗੀ ਬਾਅਦ ਵਿੱਚ ਬਹੁਤ ਵੱਡੇ ਵਿਦਵਾਨ ਹੋਏ ਹਨ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਮਹਾਨ ਗ੍ਰੰਥ ਰਚੇ ਤੇ ਯੋਗ ਸਾਧਨਾ ਵੀ ਬਹੁਤ ਕਠਿਨ ਕੀਤੀ। ਭਰਥਰੀ ਜੋਗੀ ਜੀ ਦੇ ਸੰਸਕ੍ਰਿਤ ਵਿੱਚ ਤਿੰਨ ਗ੍ਰੰਥ ਨੇ, ਵੈਰਾਗ ਸ਼ਤਕ, ਨੀਤੀ ਸ਼ਤਕ ਅਤੇ ਤੀਸਰਾ ਸ਼ਿੰਗਾਰ ਸ਼ਤਕ। ਮਹਾਂਪੁਰਖ ਭਰਥਰੀ ਜੀ ਬਹੁਤ ਵੱਡੇ ਵਿਦਵਾਨ ਹੋਏ ਹਨ। ਇਹਨਾਂ ਦੇ ਗ੍ਰੰਥ ਸੰਸਕ੍ਰਿਤ ਭਾਸ਼ਾ ਦੇ ਵਿੱਚ ਹੋਰ ਵੀ ਮਿਲਦੇ ਨੇ। ਭਰਥਰੀ ਜੋਗੀ ਜੀ ਬਹੁਤ ਲੰਬੇ ਸਮੇਂ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਸਨ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਰੇ ਜਗਤ ਨੂੰ ਤਾਰਦੇ ਹੋਏ ਥਾਵਾਂ-ਥਾਵਾਂ ਤੋਂ ਹੁੰਦੇ ਹੋਏ ਜਦੋਂ ਗੁਰੂ ਮਹਾਰਾਜ ਭਰਥਰੀ ਜੋਗੀ ਜੀ ਦੇ ਘਰ ਦੇ ਕੋਲ ਪਹੁੰਚੇ, ਤਾਂ ਗੁਰੂ ਮਹਾਰਾਜ ਜੀ ਨੇ ਉੱਥੇ ਹੀ ਆਸਣ ਲਾ ਲਿਆ। ਜਦੋਂ ਭਰਥਰੀ ਜੋਗੀ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਵੇਖਿਆ, ਤਾਂ ਭਰਥਰੀ ਜੀ ਪੁੱਛਦੇ ਨੇ, ਤੁਸੀਂ ਕੌਣ ਹੋ? ਕਿੱਥੋਂ ਆਏ ਹੋ? ਤੁਹਾਡਾ ਨਾਮ ਕੀ ਹੈ ਤੇ ਅੱਗੇ ਕਿੱਥੇ ਜਾਓਗੇ? ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਭਾਈ ਬਾਲਾ ਜੀ ਵੀ ਸਨ। ਭਾਈ ਬਾਲਾ ਜੀ ਨੇ ਭਰਥਰੀ ਜੋਗੀ ਜੀ ਨੂੰ ਦੱਸਿਆ ਵੀ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ, ਇਹ ਸਾਰੇ ਸੰਸਾਰ ਨੂੰ ਤਾਰ ਰਹੇ ਨੇ ਤੇ ਤਾਰਦੇ ਤਾਰਦੇ ਤੁਹਾਡੇ ਘਰ ਤੱਕ ਆਏ ਨੇ। ਬਸ ਇੰਨੀ ਗੱਲ ਸੁਣਨ ਦੀ ਦੇਰ ਸੀ, ਭਰਥਰੀ ਜੋਗੀ ਨੇ ਜਦੋਂ ਇਹ ਸੁਣਿਆ ਵੀ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ, ਭਰਥਰੀ ਜੋਗੀ ਉਸੇ ਵਕਤ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਕਹਿਣ ਲੱਗਾ, ਮਹਾਰਾਜ, ਮੈਂ ਤੁਹਾਡੀ ਬਹੁਤ ਸਮੇਂ ਤੋਂ ਉਡੀਕ ਕਰ ਰਿਹਾ। ਸਾਧ ਸੰਗਤ ਜੀ, ਇਸ ਸਮੇਂ ਭਰਥਰੀ ਜੋਗੀ ਜੀ ਦੀ ਉਮਰ 1500 ਸਾਲ ਦੀ ਹੋ ਗਈ ਸੀ। ਸੋ ਭਰਥਰੀ ਜੋਗੀ ਕਹਿੰਦਾ, ਮਹਾਰਾਜ, ਮੈਨੂੰ ਨਾਰਦ ਮੁਨੀ ਨੇ ਕਿਹਾ ਸੀ ਵੀ ਜੇ ਤੈਨੂੰ ਇਸ ਦੁਨੀਆ ਵਿੱਚ ਕੋਈ ਬ੍ਰਹਮ ਗਿਆਨ ਦੇ ਸਕਦਾ ਹੈ, ਤਾਂ ਉਹ ਸਿਰਫ ਗੁਰੂ ਨਾਨਕ ਪਾਤਸ਼ਾਹ ਹਨ। ਉਹਨਾਂ ਕੋਲ ਹੀ ਇਹ ਸ਼ਕਤੀ ਹੈ ਕਿ ਉਹ ਕਿਸੇ ਨੂੰ ਵੀ ਬ੍ਰਹਮ ਗਿਆਨ ਦੇ ਦੇਣ। ਅਸਲ ਵਿੱਚ ਸਾਧ ਸੰਗਤ ਜੀ, ਜਿਹੜੇ ਜੋਗੀ ਲੋਕ ਹੁੰਦੇ ਨੇ, ਇਹ ਬੰਦਗੀਆਂ ਕਰਕੇ, ਤਪ ਕਰਕੇ, ਹੋਰ ਜੁਗਤੀਆਂ ਨਾਲ ਰਿੱਧੀਆਂ ਸਿੱਧੀਆਂ ਲੈ ਲੈਂਦੇ ਨੇ। ਇਹਨਾਂ ਕੋਲ ਇਹ ਰਿੱਧੀਆਂ ਸਿੱਧੀਆਂ ਤਾਂ ਆ ਜਾਂਦੀਆਂ ਨੇ, ਪਰ ਬ੍ਰਹਮ ਗਿਆਨ ਤੱਕ ਨਹੀਂ ਪਹੁੰਚ ਪਾਉਂਦੇ, ਕਿਉਂਕਿ ਜਿਹੜਾ ਰਿੱਧੀਆਂ ਸਿੱਧੀਆਂ ਦੇ ਵਿੱਚ ਫਸ ਗਿਆ, ਉਹ ਫਿਰ ਬ੍ਰਹਮ ਗਿਆਨ ਤੱਕ ਸਫ਼ਰ ਨਹੀਂ ਕਰ ਪਾਉਂਦਾ। ਭਰਥਰੀ ਜੀ ਨੇ ਜਦੋਂ ਵੇਖਿਆ ਵੀ ਮੈਂ ਰਾਜ ਭਾਗ ਵੀ ਸਭ ਛੱਡ ਦਿੱਤਾ, ਆਪਣੀ ਪਤਨੀਆਂ ਵੀ ਤਿਆਗ ਦਿੱਤੀਆਂ, ਸਭ ਕੁਝ ਤਿਆਗਣ ਤੋਂ ਬਾਅਦ ਵੀ ਮੇਰੇ ਅੰਦਰ ਸੁੱਖ ਨਹੀਂ ਆਇਆ, ਮੇਰਾ ਮਨ ਸਹਿਜ ਵਿੱਚ ਨਹੀਂ ਜਾ ਸਕਿਆ। ਉਦੋਂ ਫਿਰ ਭਰਥਰੀ ਜੋਗੀ ਨੇ ਨਾਰਦ ਮੁਨੀ ਜੀ ਨੂੰ ਚੇਤੇ ਕੀਤਾ। ਜਦੋਂ ਨਾਰਦ ਮੁਨੀ ਆਏ ਤਾਂ ਉਹ ਕਹਿੰਦੇ, ਦੱਸ ਭਰਥਰੀ, ਕੀ ਚਾਹੀਦਾ ਤੈਨੂੰ? ਤਾਂ ਉਦੋਂ ਭਰਥਰੀ ਜੋਗੀ ਕਹਿੰਦਾ, ਨਾਰਦ ਮੁਨੀ ਜੀ, ਮੈਂ ਸਭ ਕੁਝ ਤਿਆਗ ਕੇ ਵੀ ਕੁਝ ਪਾ ਨਹੀਂ ਸਕਿਆ। ਮੈਨੂੰ ਉਹ ਆਨੰਦ ਨਹੀਂ ਆਇਆ ਜਿਹੜਾ ਆਨੰਦ ਆਣਾ ਚਾਹੀਦਾ ਸੀ। ਸੋ ਉਦੋਂ ਨਾਰਦ ਮੁਨੀ ਜੀ ਨੇ ਕਿਹਾ ਵੀ ਤੁਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਧਿਆਨ ਲਓ। ਉਹਨਾਂ ਨੇ ਕਲਯੁਗ ਦੇ ਵਿੱਚ ਅਵਤਾਰ ਧਾਰਨਾ ਹੈ। ਉਹ ਜਦੋਂ ਆਣਗੇ, ਉਹ ਤੁਹਾਡਾ ਕਲਿਆਣ ਕਰਕੇ ਜਾਣਗੇ। ਸੋ ਕਹਿੰਦੇ ਨੇ, ਭਰਥਰੀ ਜੋਗੀ ਨੇ ਬਹੁਤ ਲੰਬੇ ਸਮੇਂ ਵਾਸਤੇ, ਕਿੰਨੇ ਸਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠੇ ਰਹੇ ਤੇ ਹਰ ਵਕਤ ਗੁਰੂ ਸਾਹਿਬ ਜੀ ਨੂੰ ਚੇਤੇ ਕਰਦੇ ਰਹੇ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਅੰਤਰਜਾਮੀ ਨੇ। ਕੋਈ ਵੀ ਸੰਸਾਰ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਚੇਤੇ ਕਰਦਾ ਹੋਵੇ, ਐਦਾਂ ਹੋ ਨਹੀਂ ਸਕਦਾ ਕਿ ਗੁਰੂ ਮਹਾਰਾਜ ਉਹਦੇ ਕੋਲ ਆਣ ਨਾ। ਸੋ ਗੁਰੂ ਮਹਾਰਾਜ ਆਪਣੇ ਭਗਤਾਂ ਨੂੰ ਪਛਾਣਦੇ ਨੇ, ਜਾਣਦੇ ਨੇ ਕਿ ਕਿੱਥੇ ਉਹਨਾਂ ਦਾ ਭਗਤ ਬੈਠ ਕੇ ਉਹਨਾਂ ਨੂੰ ਯਾਦ ਕਰ ਰਿਹਾ ਹੈ।
ਤਾਂ ਹੀ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਭਰਥਰੀ ਜੋਗੀ ਕੋਲ ਗਏ। ਸੋ ਭਰਥਰੀ ਜੋਗੀ ਬਹੁਤ ਸਤਿਕਾਰ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਤੇ ਭਾਈ ਬਾਲਾ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਆਪਣੀ ਕੁਟੀਆ ਦੇ ਅੰਦਰ ਲੈ ਜਾਂਦਾ ਹੈ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਉਹ ਇੱਕ ਸ਼ਰਾਬ ਦਾ ਪਿਆਲਾ ਰੱਖਦਾ ਹੈ ਤੇ ਕਹਿੰਦਾ ਹੈ, ਮਹਾਰਾਜ, ਇਹਨੂੰ ਛਕ ਲਵੋ, ਇਹਦੇ ਨਾਲ ਸਾਡੀ ਜਿਹੜੀ ਸੁਰਤ ਹੈ ਉਹ ਪਰਮਾਤਮਾ ਦੇ ਧਿਆਨ ਵਿੱਚ ਬੜੀ ਆਸਾਨੀ ਦੇ ਨਾਲ ਟਿਕ ਜਾਂਦੀ ਹੈ। ਅਸਲ ਵਿੱਚ ਸਾਧ ਸੰਗਤ ਜੀ, ਆਹ ਜਿਹੜੇ ਜੋਗੀ ਲੋਕ ਹੁੰਦੇ ਸਨ, ਇਹ ਅਕਸਰ ਹੀ ਸ਼ਰਾਬ ਪੀ ਕੇ ਜਾਂ ਕੋਈ ਨਸ਼ਾ ਕਰਕੇ ਪਰਮਾਤਮਾ ਦੇ ਵਿੱਚ ਸੁਰਤ ਟਿਕਾ ਲੈਂਦੇ ਸਨ ਤੇ ਬੰਦਗੀ ਕਰਦੇ ਸਨ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਭਰਥਰੀ ਜੋਗੀ ਨੂੰ ਕਹਿੰਦੇ, ਜੋਗੀ ਰਾਜ, ਇਸ ਦਾ ਨਸ਼ਾ ਕਿੰਨਾ ਕੁ ਚਿਰ ਰਹਿੰਦਾ ਹੈ ਤੇ ਜਦੋਂ ਨਸ਼ਾ ਉਤਰ ਜਾਵੇ ਉਦੋਂ ਕੀ ਕਰਦੇ ਹੋ? ਉਦੋਂ ਭਰਥਰੀ ਜੋਗੀ ਕਹਿੰਦਾ, ਮਹਾਰਾਜ, ਇਹਦਾ ਨਸ਼ਾ ਚਾਰ ਪਹਿਰ ਰਹਿੰਦਾ ਹੈ। ਜਦੋਂ ਇਹਦਾ ਨਸ਼ਾ ਉਤਰ ਜਾਂਦਾ ਹੈ ਉਦੋਂ ਸਰੀਰ ਡਗਮਗਾਉਂਦਾ ਹੈ, ਪਰ ਅਸੀਂ ਇੱਕ ਪਿਆਲਾ ਹੋਰ ਪੀ ਲੈਂਦੇ ਹਾਂ। ਅਸਲ ਵਿੱਚ ਸਾਧ ਸੰਗਤ ਜੀ, ਭਰਥਰੀ ਜੋਗੀ ਦੇ ਮਨ ਵਿੱਚ ਬਹੁਤ ਪ੍ਰਸ਼ਨ ਵੀ ਸੀ ਜਿਹੜੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਪੁੱਛਣਾ ਚਾਹੁੰਦਾ ਸੀ। ਸੋ ਜਦੋਂ ਭਰਥਰੀ ਜੋਗੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਉਹ ਸ਼ਰਾਬ ਦਾ ਪਿਆਲਾ ਦਿੱਤਾ ਤੇ ਪੀਣ ਵਾਸਤੇ ਕਿਹਾ, ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਮੁਸਕਰਾ ਪਏ ਤੇ ਕਹਿੰਦੇ, ਭਰਥਰੀ, ਇਹਦਾ ਨਸ਼ਾ ਤਾਂ ਕੁਝ ਚਿਰ ਲਈ ਹੈ, ਇਹ ਨਸ਼ਾ ਤਾਂ ਕੁਝ ਸਮੇਂ ਦੇ ਵਿੱਚ ਉਤਰ ਜਾਂਦਾ ਹੈ, ਪਰ ਇੱਕ ਇਹੋ ਜਿਹਾ ਨਸ਼ਾ ਹੈ ਜਿਹੜਾ ਉਤਰਦਾ ਹੀ ਨਹੀਂ, ਉਹ ਹੈ ਨਾਮ ਦਾ। ਗੁਰੂ ਮਹਾਰਾਜ ਕਹਿੰਦੇ, ਭਰਥਰੀ ਜੋਗੀ ਜੀ, ਤੁਸੀਂ ਇੰਨੇ ਸਾਲਾਂ ਤੋਂ ਜਿਹੜੀ ਬੰਦਗੀ ਕਰ ਰਹੇ ਹੋ ਤੇ ਸਾਡਾ ਇੰਤਜ਼ਾਰ ਕਰ ਰਹੇ ਹੋ, ਜਿਹੜੇ ਵੀ ਤੁਹਾਡੇ ਮਨ ਦੇ ਵਿੱਚ ਪ੍ਰਸ਼ਨ ਹਨ ਉਹ ਪੁੱਛ ਲਵੋ, ਅਸੀਂ ਉਹਨਾਂ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਸਾਧ ਸੰਗਤ ਜੀ, ਜਿਹੜੇ ਭਰਥਰੀ ਜੋਗੀ ਸਨ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ 1500 1600 ਸਾਲ ਪਹਿਲਾਂ ਪੈਦਾ ਹੋਏ ਸਨ। ਹੁਣ ਕੋਈ ਸ਼ੰਕਾ ਨਾ ਕਰੇ ਵੀ ਇੰਨੀ ਉਮਰ ਕਲਯੁਗ ਦੇ ਵਿੱਚ ਕਿਵੇਂ ਹੋ ਗਈ। ਸੋ ਸਾਧ ਸੰਗਤ ਜੀ, ਜਿਹੜੇ ਜੋਗੀ ਲੋਕ ਹੁੰਦੇ ਨੇ ਇਹ ਯੋਗ ਸਾਧਨਾ ਦੇ ਨਾਲ ਆਪਣੀ ਉਮਰ ਵਧਾ ਲੈਂਦੇ ਨੇ, ਜਾਂ ਐਂ ਕਹਿ ਲਓ ਆਪਣੀ ਉਮਰ ਵਧਣ ਤੋਂ ਰੋਕ ਲੈਂਦੇ ਨੇ। ਅਸਲ ਵਿੱਚ ਸਾਧ ਸੰਗਤ ਜੀ, ਜਿਵੇਂ ਅਸੀਂ ਸੋਚਦੇ ਹਾਂ, ਜਿਵੇਂ ਅਸੀਂ ਦੇਖਦੇ ਹਾਂ, ਹਮੇਸ਼ਾ ਉੱਦਾਂ ਹੀ ਨਹੀਂ ਹੁੰਦਾ। ਸਾਡੀ ਦ੍ਰਿਸ਼ਟੀ ਤੋਂ ਵੀ ਪਰੇ ਬਹੁਤ ਕੁਝ ਹੈ ਤੇ ਸਾਡੀ ਬੁੱਧੀ ਤੋਂ ਵੀ ਪਰੇ ਬਹੁਤ ਕੁਝ ਹੈ, ਜਿਸ ਨੂੰ ਅਸੀਂ ਨਾ ਹੀ ਦੇਖ ਸਕਦੇ ਹਾਂ ਤੇ ਨਾ ਹੀ ਸਮਝ ਸਕਦੇ ਹਾਂ। ਇਹ ਸਾਰੀ ਗੱਲ ਅਸੀਂ ਸਮਝ ਹੀ ਜਾਈਏ, ਫਿਰ ਸਾਧ ਸੰਗਤ ਜੀ, ਜਿਹੜੀ ਪਰਮਾਤਮਾ ਦੀ ਰਮਜ ਹੈ ਉਹ ਫਿਰ ਰਮਜ ਨਹੀਂ ਰਹਿੰਦੀ। ਸੋ ਗੁਰੂ ਸਾਹਿਬ ਜੀ ਹੀ ਜਾਣਦੇ ਹਨ ਕਿ ਪਰਮੇਸ਼ਰ ਦੇ ਭਗਤ ਇੰਨੀ ਦੀਰਘ ਆਯੂ ਦੇ ਵਿੱਚ ਕਿਵੇਂ ਵਿਚਰਦੇ ਹਨ।
ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਰਥਰੀ ਜੋਗੀ ਜੀ, ਜੋ ਪੁੱਛਣਾ ਚਾਹੁੰਦੇ ਹੋ ਉਹ ਪੁੱਛ ਲਵੋ, ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਇਹ ਸੁਣ ਕੇ ਭਰਥਰੀ ਜੋਗੀ ਜੀ ਕਹਿਣ ਲੱਗੇ, ਮਹਾਰਾਜ, ਮੈਂ ਬਹੁਤ ਹਠ ਯੋਗ ਸਾਧਿਆ, ਭਾਵ ਬਹੁਤ ਕਠਨ ਭਗਤੀ ਕੀਤੀ ਹੈ, ਜਿਹਦੇ ਵਿੱਚ ਆਪਣੇ ਸਰੀਰ ਨੂੰ ਬਹੁਤ ਕਠਿਨਾਈ ਵਿੱਚ ਪਾ ਕੇ, ਬਹੁਤ ਪਰੇਸ਼ਾਨੀਆਂ ਦੇ ਕੇ ਵੀ ਭਗਤੀ ਕੀਤੀ ਹੈ। ਮੈਂ ਬਹੁਤ ਹਠ ਕਰਕੇ ਆਪਣੇ ਮਨ ਨੂੰ ਰੋਕਿਆ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਜੇ ਸਭ ਤੋਂ ਔਖਾ ਕੁਝ ਹੈ ਤਾਂ ਉਹ ਹੈ ਆਪਣੇ ਮਨ ਨੂੰ ਰੋਕਣਾ। ਕਲਯੁਗ ਦੇ ਵਿੱਚ ਕਿਸੇ ਦਾ ਵੀ ਮਨ ਰੁਕਦਾ ਨਹੀਂ ਹੈ। ਇਹ ਕਰਾਮਾਤ ਤੋਂ ਘੱਟ ਨਹੀਂ ਹੋਏਗਾ ਜੇ ਕਿਸੇ ਦਾ ਮਨ ਰੁਕ ਜਾਏ। ਤੁਸੀਂ ਵੇਖਿਓ, ਅਸੀਂ ਕਈ ਵਾਰ ਸੰਗਤ ਵਿੱਚ ਜਦੋਂ ਬੈਠੇ ਹੁੰਨੇ ਆ ਜਾਂ ਪਾਠ ਕਰ ਰਹੇ ਹੁੰਨੇ ਆ, ਸਾਡਾ ਮਨ ਕਦੋਂ ਸੰਗਤ ਵਿੱਚੋਂ ਉੱਠ ਕੇ ਬਾਹਰ ਚਲੇ ਜਾਂਦਾ ਹੈ ਤੇ ਕਦੋਂ ਵਾਪਿਸ ਆਉਂਦਾ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ। ਕਈ ਵਾਰ ਅਸੀਂ ਸਾਰਾ ਹੀ ਪਾਠ ਕਰ ਲੈਂਦੇ ਹਾਂ, ਸਾਰੀ ਗੁਰਬਾਣੀ ਪੜ੍ਹ ਲੈਂਦੇ ਹਾਂ, ਫਿਰ ਜਾ ਕੇ ਬਾਅਦ ਵਿੱਚ ਪਤਾ ਲੱਗਦਾ ਹੈ ਵੀ ਮੈਂ ਤਾਂ ਕੁਝ ਸੁਣਿਆ ਹੀ ਨਹੀਂ। ਬੰਦੇ ਨੂੰ ਮਹਿਸੂਸ ਹੁੰਦਾ ਹੈ ਵੀ ਮੈਂ ਇਹ ਪਾਠ ਪੜ੍ਹਿਆ ਵੀ ਹੈ ਕਿ ਨਹੀਂ, ਮੈਨੂੰ ਤਾਂ ਕੁਝ ਸੁਣਿਆ ਹੀ ਨਹੀਂ। ਅਸਲ ਵਿੱਚ ਜਿਹਨੇ ਸੁਣਨਾ ਸੀ ਉਹ ਤਾਂ ਸਰੀਰ ਦੇ ਵਿੱਚ ਹਾਜ਼ਰ ਹੀ ਨਹੀਂ ਸੀ। ਅਸਲ ਵਿੱਚ ਕਲਯੁਗ ਦਾ ਪੈਰਾ ਹੀ ਕੁਝ ਇਹੋ ਜਿਹਾ ਹੈ। ਕਲਯੁਗ ਦੇ ਵਿੱਚ ਸਾਰਿਆਂ ਦਾ ਮਨ ਕਿਤੇ ਨਾ ਕਿਤੇ ਭਟਕਦਾ ਰਹਿੰਦਾ ਹੈ। ਕਿਸੇ ਦਾ ਮਨ ਧੀਆਂ ਪੁੱਤਰਾਂ ਦੇ ਵਿੱਚ ਹੈ, ਕਿਸੇ ਦਾ ਮਨ ਆਪਣੇ ਕਾਰੋਬਾਰ ਦੇ ਵਿੱਚ ਹੈ, ਕਿਸੇ ਦਾ ਮਨ ਪੈਸੇ ਵਿੱਚ ਹੈ ਤੇ ਕਿਸੇ ਦਾ ਮਨ ਖਾਣ ਪੀਣ 'ਚ ਹੈ। ਗੁਰਬਾਣੀ ਵਿੱਚ ਤਾਂ ਮਨ ਕਿਸੇ ਦਾ ਵੀ ਨਹੀਂ ਹੁੰਦਾ। ਕੋਈ ਵਿਰਲੇ ਹੀ ਗੁਰਮੁਖ ਹੁੰਦੇ ਨੇ ਜਿਹੜੇ ਮਨ ਲਾ ਕੇ ਗੁਰਬਾਣੀ ਪੜ੍ਹਨ ਤੇ ਮਨ ਲਾ ਕੇ ਸਿਮਰਨ ਕਰਨ। ਹੁਣ ਸਾਧ ਸੰਗਤ ਜੀ, ਕਈ ਲੋਕ ਮਨ ਕਰਕੇ ਇੰਨੇ ਦੁਖੀ ਨੇ, ਉਹ ਤਾਂ ਨੀਂਦ ਦੀਆਂ ਗੋਲੀਆਂ ਖਾਂਦੇ ਨੇ, ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਨੇ ਤੇ ਕਈ ਲੋਕ ਤਾਂ ਫੋਨ ਕਰ ਕਰਕੇ ਪੁੱਛਦੇ ਨੇ ਵੀ ਬਾਬਾ ਜੀ, ਸਾਨੂੰ ਨੀਂਦ ਨਹੀਂ ਆਉਂਦੀ, ਕੀ ਕਰੀਏ ਕਿ ਸਾਨੂੰ ਨੀਂਦ ਆ ਜੇ, ਕਿਹੜੀ ਗੁਰਬਾਣੀ ਪੜ੍ਹੀਏ ਜਿਹਦੇ ਨਾਲ ਸਾਨੂੰ ਨੀਂਦ ਆ ਜੇ। ਭਰਥਰੀ ਜੋਗੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ, ਜੋਗ ਦੇ ਵਿੱਚ ਬਹੁਤ ਕਠਿਨ ਤਪ ਕਰਨ ਤੋਂ ਬਾਅਦ ਮਨ ਨਿਰਮਲ ਹੁੰਦਾ ਹੈ। ਮਹਾਰਾਜ, ਤੁਸੀਂ ਭਗਤੀ ਜੋਗ ਭਾਵ ਭਗਤੀ ਮਾਰਗ ਦਾ ਪ੍ਰਚਾਰ ਕਰ ਰਹੇ ਹੋ, ਮੈਨੂੰ ਇਹ ਦੱਸੋ ਵੀ ਭਗਤੀ ਦੇ ਨਾਲ ਮਨ ਦਾ ਫੁਰਨਾ ਕਿਵੇਂ ਰੁਕਦਾ ਹੈ, ਭਗਤੀ ਦੇ ਨਾਲ ਕਿਵੇਂ ਮਨ ਨਿਰਮਲ ਹੁੰਦਾ ਹੈ? ਮਹਾਰਾਜ, ਹਠ ਜੋਗ ਦੇ ਵਿੱਚ ਕਿਵੇਂ ਮਨ ਨੂੰ ਨਿਰਮਲ ਕਰਨਾ ਹੈ, ਉਹ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ, ਭਾਵ ਸਾਡੇ ਗੁਰੂ ਗੁਰੂ ਗੋਰਖਨਾਥ ਨੇ ਸਾਨੂੰ ਸਿਖਾਇਆ ਹੈ। ਮਹਾਰਾਜ, ਸਾਡੇ ਜੋਗ ਦੇ ਵਿੱਚ ਹਠ ਤੋਂ ਬਿਨਾਂ ਮਨ ਨਿਰਮਲ ਨਹੀਂ ਹੋ ਸਕਦਾ। ਅਸੀਂ ਤਾਂ ਇਹ ਮੰਨਦੇ ਹਾਂ, ਜਿੰਨਾ ਚਿਰ ਜੋਗ ਨਹੀਂ ਕਰਾਂਗੇ, ਉਨਾ ਚਿਰ ਸਾਡਾ ਮਨ ਨਿਰਮਲ ਨਹੀਂ ਹੋਏਗਾ। ਜੋਗੀ ਕਹਿੰਦੇ ਨੇ, ਪੁੱਠੇ ਲਟਕਣ ਨਾਲ, ਧੂਣੀਆਂ ਲਾ ਕੇ, ਭਗਤੀ ਕਰਨ ਨਾਲ, ਸਰੀਰ ਨੂੰ ਕਿਸੇ ਪ੍ਰਕਾਰ ਨਾਲ ਕਸ਼ਟ ਦੇ ਕੇ, ਭੁੱਖੇ ਰਹਿ ਕੇ, ਹੌਲੀ-ਹੌਲੀ ਸਰੀਰ ਨੂੰ ਸਾੜ-ਸਾੜ ਕੇ ਮਨ ਨੂੰ ਸਿੱਧੇ ਰਾਹ ਤੇ ਲੈ ਕੇ ਆਉਣਾ। ਇਹਨੂੰ ਸਾਧ ਸੰਗਤ ਜੀ ਹਠ ਜੋਗ ਕਹਿੰਦੇ ਨੇ। ਮਹਾਰਾਜ, ਸਾਨੂੰ ਹਠ ਜੋਗ ਬਾਰੇ ਤਾਂ ਪਤਾ ਹੈ, ਪਰ ਭਗਤੀ ਜੋਗ ਬਾਰੇ ਨਹੀਂ ਪਤਾ। ਮਹਾਰਾਜ, ਭਗਤੀ ਵਿੱਚ ਕਿਵੇਂ ਮਨ ਨੂੰ ਨਿਰਮਲ ਕਰੀਦਾ? ਕਿਉਂਕਿ ਬਿਨਾਂ ਜੋਗ ਤੇ ਮਨ ਕਿਸੇ ਦਾ ਟਿਕ ਜਾਵੇ, ਇਸ ਬਾਰੇ ਸਾਨੂੰ ਸਮਝ ਨਹੀਂ ਆਉਂਦੀ। ਤੇ ਮਹਾਰਾਜ, ਦੂਸਰਾ ਸਵਾਲ ਇਹ ਹੈ, ਮਹਾਰਾਜ, ਅਸੀਂ ਜਿਹੜੇ ਜੋਗੀ ਹਾਂ, ਅਸੀਂ ਸ਼ਰਾਬ ਦਾ ਪਿਆਲਾ ਪਹਿਲੇ ਪੀਂਦੇ ਹਾਂ। ਅਸੀਂ ਜਿੰਨੇ ਵੀ ਜੋਗੀ ਹਾਂ, ਸਾਡੇ ਗੁਰੂ ਗੋਰਖਨਾਥ ਨੇ ਸਾਨੂੰ ਸ਼ਰਾਬ ਦਾ ਸਹਾਰਾ ਦਿੱਤਾ ਹੈ ਧਿਆਨ ਲਾਉਣ ਵਾਸਤੇ। ਅਸੀਂ ਸ਼ਰਾਬ ਦਾ ਪਿਆਲਾ ਪੀ ਕੇ ਮਸਤ ਹੋ ਕੇ ਧਿਆਨ ਵਿੱਚ ਬਹਿ ਜਾਂਦੇ ਹਾਂ ਤੇ ਐਵੇਂ ਬੈਠੇ ਹੋਏ ਨੂੰ ਕਿੰਨਾ ਕਿੰਨਾ ਚਿਰ ਬੀਤ ਜਾਂਦਾ ਹੈ, ਸਾਨੂੰ ਸੁਰਤ ਨਹੀਂ ਆਉਂਦੀ। ਅਸੀਂ ਤਾਂ ਧਿਆਨ ਵਿੱਚ ਹੀ ਬੈਠੇ ਰਹਿੰਦੇ ਹਾਂ। ਸੋ ਭਰਥਰੀ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਨੇ, ਮਹਾਰਾਜ, ਕਿਰਪਾ ਕਰੋ, ਮੈਨੂੰ ਇਹ ਮੇਰੇ ਪ੍ਰਸ਼ਨਾਂ ਦੇ ਉੱਤਰ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਰਥਰੀ ਜੀ, ਨਿਰਮਲ ਮਨ ਤੋਂ ਬਿਨਾਂ ਭਗਤੀ ਹੋ ਹੀ ਨਹੀਂ ਸਕਦੀ। ਭਗਤੀ ਤਾਂ ਉਦੋਂ ਹੁੰਦੀ ਹੈ ਜਦੋਂ ਮਨ ਨਿਰਮਲ ਹੋਵੇ। ਜਿੰਨਾ ਚਿਰ ਮਨ ਦੇ ਵਿੱਚ ਹੰਕਾਰ ਹੈ, ਦਵੈਸ਼ ਹੈ, ਈਰਖਾ ਹੈ, ਕਪਟ ਹੈ, ਆਸਾ ਮਨਸਾ ਹੈ, ਉਨਾ ਚਿਰ ਉੱਥੇ ਭਗਤੀ ਦਾ ਬੀਜ ਫੁੱਟਦਾ ਹੀ ਨਹੀਂ। ਮਹਾਰਾਜ ਕਹਿੰਦੇ, ਭਰਥਰੀ ਜੀ, ਤੁਸੀਂ ਇਹ ਜਿਹੜਾ ਬਚਨ ਕੀਤਾ ਹੈ, ਇਹ ਬਹੁਤ ਸੱਚਾ ਕੀਤਾ ਹੈ ਕਿ ਭਗਤੀ ਦੇ ਵਿੱਚ ਮਨ ਨਿਰਮਲ ਕਿਵੇਂ ਹੁੰਦਾ ਹੈ। ਪਰ ਯੋਗ ਦਾ ਮਤਲਬ ਕੀ ਹੈ? ਲੋਕ ਸਮਝਦੇ ਨੇ ਵੀ ਪਿੰਡੇ ਤੇ ਸਵਾਹ ਮਲ ਲਈ ਤੇ ਸੋਚਦੇ ਨੇ ਕਿ ਆਹੀ ਯੋਗ ਦਾ ਰੂਪ ਹੈ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਯੋਗ ਦਾ ਮਤਲਬ ਹੈ ਜੁੜ ਜਾਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਭਰਥਰੀ ਜੋਗੀ ਨੂੰ ਸਮਝਾਇਆ ਵੀ ਪਰਮੇਸ਼ਰ ਦੇ ਸਿਰਫ ਇੱਕੋ ਸੱਚੇ ਨਾਮ ਦੇ ਵਿੱਚ ਜੁੜ ਕੇ ਹੀ ਮਨ ਵੀ ਨਿਰਮਲ ਹੋ ਜਾਂਦਾ ਹੈ ਤੇ ਕੋਈ ਨਸ਼ਾ ਕਰਨ ਦੀ ਵੀ ਲੋੜ ਨਹੀਂ ਪੈਂਦੀ, ਕਿਉਂਕਿ ਨਾਮ ਦਾ ਹੀ ਨਸ਼ਾ ਬਹੁਤ ਹੁੰਦਾ ਹੈ ਤੇ ਉਹ ਉਤਰਦਾ ਨਹੀਂ ਬਾਕੀ ਸੰਸਾਰੀ ਨਸ਼ਿਆਂ ਵਾਂਗ। ਸਾਧ ਸੰਗਤ ਜੀ, ਭਰਥਰੀ ਜੋਗੀ ਜੀ ਦਾ ਨਾਮ ਗੁਰਬਾਣੀ ਵਿੱਚ ਵੀ ਆਇਆ। ਕਹੋ ਨਾਨਕ ਸੁਨ ਭਰਥਰ ਜੋਗੀ, ਖੀਵਾ ਅੰਮ੍ਰਿਤ ਧਾਰੈ। ਮਹਾਰਾਜ ਕਹਿੰਦੇ, ਭਰਥਰੀ, ਸਾਨੂੰ ਇਹ ਸ਼ਰਾਬ ਦੀ ਲੋੜ ਨਹੀਂ ਪੈਂਦੀ, ਅਸੀਂ ਤਾਂ ਨਾਮ ਦੀ ਖੁਮਾਰੀ ਵਿੱਚ ਹੀ ਮਸਤ ਰਹਿੰਦੇ ਹਾਂ।
ਉਦੋਂ ਭਰਥਰੀ ਜੋਗੀ ਕਹਿੰਦਾ, ਮਹਾਰਾਜ, ਮੈਂ ਸਭ ਕੁਝ ਤਿਆਗ ਕੇ ਜੋਗੀ ਬਣ ਗਿਆ, ਪਰ ਹਲੇ ਵੀ ਮਨ ਨਿਰਮਲ ਨਹੀਂ ਹੋਇਆ। ਭਰਥਰੀ ਜੋਗੀ ਕਹਿੰਦਾ, ਮਹਾਰਾਜ, ਮੇਰੇ ਤੇ ਕਿਰਪਾ ਕਰੋ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਰਥਰ ਜੋਗੀ, ਤੇਰਾ ਹਲੇ ਇੱਕ ਜਨਮ ਬਾਕੀ ਰਹਿੰਦਾ ਹੈ ਤੇ ਮੁਕਤੀ ਲੈਣ ਤੋਂ ਪਹਿਲਾਂ ਤੈਨੂੰ ਗਿਆਨ ਪ੍ਰਾਪਤੀ ਕਰਨੀ ਪਏਗੀ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਰਥਰ ਜੋਗੀ, ਜੂਨਾਗੜ੍ਹ ਰਾਜੇ ਦੀ ਲੜਕੀ ਤੇਰੀ ਮੂਰਤੀ ਨੂੰ ਆਪਣੇ ਸਾਹਮਣੇ ਰੱਖ ਕੇ ਨਿੱਤ ਤੇਰਾ ਧਿਆਨ ਲਗਾਉਂਦੀ ਹੈ ਤੇ ਪ੍ਰਣ ਕਰਕੇ ਬੈਠੀ ਹੈ, ਜੇ ਮੈਂ ਵਿਆਹ ਕਰਾਂਗੀ ਤਾਂ ਰਾਜਾ ਭਰਥਰੀ ਨਾਲ ਕਰਾਵਾਂਗੀ। ਕਿਉਂਕਿ ਸਾਧ ਸੰਗਤ ਜੀ, ਇਹ ਜਿਹੜਾ ਰਾਜਾ ਭਰਥਰੀ ਸੀ, ਬਹੁਤ ਨੇਕ ਤੇ ਚੰਗਾ ਰਾਜਾ ਸੀ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਰਥਰ ਜੋਗੀ, ਉਹਦੀਆਂ ਅਰਦਾਸਾਂ ਇੰਨੀਆਂ ਜ਼ਿਆਦਾ ਨੇ ਵੀ ਤੈਨੂੰ ਦੂਸਰਾ ਜਨਮ ਲੈ ਕੇ ਉਹਦੇ ਨਾਲ ਵਿਆਹ ਕਰਾਉਣਾ ਪਏਗਾ, ਫੇਰ ਗਿਆਨ ਲੈ ਕੇ ਮੁਕਤੀ ਹੋਏਗੀ। ਭਰਥਰੀ ਜੋਗੀ ਇਹ ਗੱਲ ਸੁਣ ਕੇ ਕਹਿੰਦਾ, ਮਹਾਰਾਜ, ਮੈਨੂੰ ਦੂਸਰਾ ਜਨਮ ਲੈਣਾ ਪਵੇਗਾ? ਮਹਾਰਾਜ, ਤੁਹਾਡੇ ਦਰਸ਼ਨ ਕਰ ਲਏ, ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ? ਤੁਹਾਡੇ ਦਰਸ਼ਨ ਕਰਨ ਤੇ ਤਾਂ ਕੋਈ ਵੀ ਜੀਵਨ ਮੁਕਤ ਹੋ ਸਕਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਰਥਰੀ, ਹਾਂ, ਇੱਕ ਗੱਲ ਹੋ ਸਕਦੀ ਹੈ। ਜੇ ਤੂੰ ਅੱਜ ਹੀ ਜੂਨਾਗੜ੍ਹ ਰਾਜੇ ਦੀ ਲੜਕੀ ਨਾਲ ਵਿਆਹ ਕਰਾ ਲਵੇਂ, ਤਾਂ ਤੈਨੂੰ ਦੂਸਰਾ ਜਨਮ ਲੈਣ ਦੀ ਲੋੜ ਨਹੀਂ ਪਵੇਗੀ। ਪਰ ਜੇ ਤੂੰ ਉਹਦੇ ਨਾਲ ਅੱਜ ਵਿਆਹ ਨਹੀਂ ਕਰਵਾਇਆ, ਤਾਂ ਉਹਨੇ ਪ੍ਰਣ ਕੀਤਾ ਹੋਇਆ ਵੀ ਉਹਨੇ ਕੱਲ੍ਹ ਨੂੰ ਅੱਗ ਵਿੱਚ ਸੜ ਕੇ ਸਤੀ ਹੋ ਜਾਣਾ ਹੈ। ਅਸਲ ਵਿੱਚ ਉਹ ਜੂਨਾਗੜ੍ਹ ਰਾਜੇ ਦੀ ਲੜਕੀ ਦਾ ਸੰਕਲਪ ਸੀ ਵੀ ਜੇ ਇਸ ਦਿਨ ਤੱਕ ਰਾਜਾ ਭਰਥਰੀ ਨਾ ਆਇਆ, ਤਾਂ ਮੈਂ ਅੱਗ ਵਿੱਚ ਸੜ ਕੇ ਸਤੀ ਹੋ ਜਾਵਾਂਗੀ। ਹੁਣ ਭਰਥਰੀ ਜੋਗੀ ਕਹਿਣ ਲੱਗਾ, ਮਹਾਰਾਜ, ਉਹ ਜੂਨਾਗੜ੍ਹ ਤਾਂ ਇੱਥੋਂ ਬਹੁਤ ਜ਼ਿਆਦਾ ਹੀ ਦੂਰ ਹੈ, ਇੰਨੀ ਜਲਦੀ ਤਾਂ ਮੈਂ ਪਹੁੰਚ ਹੀ ਨਹੀਂ ਸਕਦਾ। ਅੱਜ ਦੇ ਅੱਜ ਕਿਵੇਂ ਪਹੁੰਚਾਂ ਉੱਥੇ? ਜੇ ਅੱਜ ਤੋਂ ਜ਼ਿਆਦਾ ਦੇਰੀ ਹੋ ਗਈ, ਕੱਲ੍ਹ ਨੂੰ ਤਾਂ ਉਹਨੇ ਸਤੀ ਹੋ ਜਾਣਾ ਹੈ। ਹੁਣ ਕੋਈ ਉਪਾਅ ਦੱਸੋ ਮਹਾਰਾਜ, ਮੈਂ ਅੱਜ ਦੇ ਅੱਜ ਕਿਵੇਂ ਪਹੁੰਚ ਜਾਵਾਂ ਉੱਥੇ? ਤੇ ਜੇ ਮੈਂ ਅੱਜ ਨਹੀਂ ਪਹੁੰਚਿਆ, ਤਾਂ ਮੈਨੂੰ ਉਹਦੇ ਮਰਨ ਦੇ ਨਾਲ ਬਹੁਤ ਭਾਰੀ ਦੁੱਖ ਤੇ ਪਾਪ ਲੱਗੇਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਰਥਰੀ, ਤੂੰ ਆਪਣਾ ਗੁਰੂ ਕਿਹਨੂੰ ਧਾਰਿਆ ਹੈ? ਭਰਥਰੀ ਜੋਗੀ ਕਹਿੰਦਾ, ਮਹਾਰਾਜ, ਗੁਰੂ ਗੋਰਖਨਾਥ ਨੂੰ। ਤਾਂ ਗੁਰੂ ਪਾਤਸ਼ਾਹ ਕਹਿੰਦੇ, ਜਾ ਉਹਦੇ ਕੋਲ ਤੇ ਉਹਨੂੰ ਜਾ ਕੇ ਦੱਸ ਕਿ ਤੇਰੀ ਕੀ ਸਮੱਸਿਆ ਹੈ। ਭਰਥਰੀ ਜੋਗੀ ਗੁਰੂ ਗੋਰਖਨਾਥ ਕੋਲ ਜਾਂਦਾ ਹੈ ਤੇ ਆਪਣੇ ਗੁਰੂ ਨੂੰ ਜਾ ਕੇ ਕਹਿੰਦਾ ਹੈ, ਗੁਰੂ ਜੀ, ਮੈਨੂੰ ਜੂਨਾਗੜ੍ਹ ਪਹੁੰਚਾ ਦੇਵੋ ਕਿਸੇ ਨਾ ਕਿਸੇ ਤਰੀਕੇ, ਕਿਉਂਕਿ ਮੈਂ ਉੱਥੇ ਜੂਨਾਗੜ੍ਹ ਦੇ ਰਾਜੇ ਦੀ ਲੜਕੀ ਨਾਲ ਵਿਆਹ ਕਰਾਉਣਾ ਹੈ। ਭਰਥਰੀ ਜੋਗੀ ਮਨ ਵਿੱਚ ਸੋਚਦਾ ਹੈ ਵੀ ਜੇ ਮੈਂ ਉੱਥੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੱਜ ਹੀ ਪਹੁੰਚ ਜਾਵਾਂ, ਤਾਂ ਮੇਰਾ ਦੂਸਰਾ ਜਨਮ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੱਟਿਆ ਜਾ ਸਕਦਾ ਹੈ। ਹੁਣ ਜਦੋਂ ਗੋਰਖਨਾਥ ਨੂੰ ਭਰਥਰੀ ਰਾਜੇ ਨੇ ਬੇਨਤੀ ਕੀਤੀ, ਤਾਂ ਗੋਰਖਨਾਥ ਅੱਗਿਓਂ ਕਹਿੰਦਾ ਵੀ ਮੈਂ ਪਹੁੰਚਾ ਤਾਂ ਦਵਾਂਗਾ, ਪਰ ਮੈਨੂੰ 3 ਦਿਨ ਲੱਗਣਗੇ। ਰਾਜਾ ਭਰਥਰੀ ਕਹਿੰਦਾ ਵੀ 3 ਦਿਨਾਂ ਦੇ ਵਿੱਚ ਤਾਂ ਸਾਰੀ ਗੱਲ ਹੀ ਖਤਮ ਹੋ ਜਾਣੀ ਹੈ। ਉਸ ਲੜਕੀ ਨੇ ਤਾਂ ਕੱਲ੍ਹ ਸਤੀ ਹੋ ਜਾਣਾ ਹੈ। 3 ਦਿਨਾਂ ਬਾਅਦ ਪਹੁੰਚ ਕੇ ਮੈਂ ਕੀ ਕਰਾਂਗਾ? ਮੇਰਾ ਦੂਸਰਾ ਜਨਮ ਨਹੀਂ ਕੱਟਿਆ ਜਾਏਗਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆਉਂਦਾ ਹੈ ਤੇ ਕਹਿੰਦਾ ਹੈ, ਮਹਾਰਾਜ, ਮੈਂ ਕਿਵੇਂ ਜਾਵਾਂ? ਮੈਂ ਕਿਵੇਂ ਅੱਜ ਦੇ ਅੱਜ ਉੱਥੇ ਪਹੁੰਚ ਜਾਵਾਂ? ਗੁਰੂ ਗੋਰਖਨਾਥ ਤਾਂ 3 ਦਿਨ ਦਾ ਸਮਾਂ ਕਹਿ ਰਿਹਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਰਾਜਾ ਭਰਥਰੀ, ਤੈਨੂੰ ਅਸੀਂ ਹੁਣੇ ਪਹੁੰਚਾ ਦਿੰਦੇ ਹਾਂ, ਬੈਠ ਇੱਥੇ। ਗੁਰੂ ਮਹਾਰਾਜ ਕਹਿੰਦੇ, ਮਰਦਾਨਿਆ, ਰਬਾਬ ਵਜਾ। ਗੁਰੂ ਮਹਾਰਾਜ ਕੀਰਤਨ ਸ਼ੁਰੂ ਕਰਦੇ ਨੇ ਤੇ ਸਾਰੇ ਆਪਣੀਆਂ ਅੱਖਾਂ ਬੰਦ ਕਰਕੇ ਕੀਰਤਨ ਸਰਵਣ ਕਰਨਾ ਸ਼ੁਰੂ ਕਰਦੇ ਨੇ। ਜਦੋਂ ਰਾਜੇ ਭਰਥਰੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਉਹਨੇ ਵੇਖਿਆ ਵੀ ਅਸੀਂ ਤਾਂ ਜੂਨਾਗੜ੍ਹ ਆ ਗਏ ਹਾਂ ਤੇ ਜੂਨਾਗੜ੍ਹ ਦੇ ਬਾਗ ਦੇ ਵਿੱਚ ਖੜ੍ਹੇ ਹੋਏ ਹਾਂ। ਕਹਿੰਦੇ ਐਨੇ ਨੂੰ ਜੂਨਾਗੜ੍ਹ ਦੇ ਰਾਜੇ ਦੀ ਲੜਕੀ ਉੱਥੇ ਆਪਣੀ ਸਹੇਲੀਆਂ ਦੇ ਨਾਲ ਆਈ ਤੇ ਉਸੀ ਬਾਗ ਦੇ ਵਿੱਚ ਰਾਜਾ ਭਰਥਰੀ ਤੇ ਉਸ ਲੜਕੀ ਦਾ ਉੱਥੇ ਮੇਲ ਹੋਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਦੋਨਾਂ ਤੇ ਕਿਰਪਾ ਕਰਕੇ ਦੋਨਾਂ ਦਾ ਉੱਥੇ ਵਿਆਹ ਕਰਵਾਇਆ। ਉੱਥੇ ਇੱਕ ਰਾਤ ਰਹਿਣ ਤੋਂ ਬਾਅਦ ਗੁਰੂ ਮਹਾਰਾਜ ਜੂਨਾਗੜ੍ਹ ਰਾਜੇ ਦੀ ਲੜਕੀ ਨੂੰ ਕਹਿਣ ਲੱਗੇ। ਮਹਾਰਾਜ ਕਹਿੰਦੇ, ਪੁੱਤਰੀ, ਭਰਥਰੀ ਨੂੰ ਹੁਣ ਛੁੱਟੀ ਦਿਓ, ਕਿਉਂਕਿ ਇਹ ਹੁਣ ਰਾਜਾ ਨਹੀਂ ਰਿਹਾ, ਇਹ ਰਾਜੇ ਤੋਂ ਹੁਣ ਜੋਗੀ ਬਣ ਗਿਆ। ਪਰ ਅੱਗਿਓਂ ਉਹ ਲੜਕੀ ਕਹਿੰਦੀ, ਮਹਾਰਾਜ, ਮੈਂ ਨਹੀਂ ਇਹਨੂੰ ਜਾਣ ਦੇਣਾ। ਪਰ ਜਦੋਂ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਦ੍ਰਿਸ਼ਟੀ ਦੇ ਨਾਲ ਉਸ ਲੜਕੀ ਨੂੰ ਵੇਖਿਆ ਤੇ ਉਸ ਨੂੰ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਦਿੱਤਾ, ਤਾਂ ਉਹ ਲੜਕੀ ਕਹਿਣ ਲੱਗੀ, ਮਹਾਰਾਜ, ਜੋ ਆਪ ਜੀ ਦਾ ਹੁਕਮ ਹੈ, ਉਹ ਸਿਰ ਮੱਥੇ। ਆਪ ਜੀ ਰਾਜਾ ਭਰਥਰੀ ਨੂੰ ਲੈ ਕੇ ਜਾ ਸਕਦੇ ਹੋ। ਸੋ ਐਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਰਥਰੀ ਜੀ ਨੂੰ ਉਹਨਾਂ ਦੇ ਵਾਪਿਸ ਆਸ਼ਰਮ ਲੈ ਆਏ ਤੇ ਉਹਨਾਂ ਦਾ ਜਨਮ ਮਰਨ ਕੱਟ ਦਿੱਤਾ।